ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ ਹੈ Dhatt Family Vlogs ਦੇ ਵਿੱਚ। ਤੁਸੀਂ ਸਾਰੇ ਜਣੇ ਛੋਟੇ ਬੱਚੇ ਨੂੰ ਵੀ ਦੇਖ ਕੇ ਸਬਸਕ੍ਰਾਈਬ ਕਰ ਲਿਆ ਕਰੋ। ਅਸੀਂ ਛੋਟੇ ਬੱਚੇ ਤੇ ਸਾਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਹੁਣ ਗਾਇਸ ਮੰਮਾ ਫੇਰਦੇ ਪਏ ਆ ਝਾੜੂ, ਕਿਉਂਕਿ ਰਾਤ ਮੀਂਹ ਆਇਆ ਸੀਗਾ। ਤੇ ਇਹ ਝਾੜੂ, ਮੰਮਾ ਨੇ ਹੁਣ ਝਾੜੂ ਫੇਰਨਾ ਹੈ, ਫਿਰ ਮੰਮਾ ਨੇ ਆਪਣਾ ਬਾਕੀ ਕੰਮ ਕਰਨਾ ਹੈ, ਹਨਾ ਮੰਮਾ ਜੀ? ਮੰਮਾ ਨੇ ਆਪਣਾ ਅੱਧਾ ਕੰਮ ਕਰ ਲਿਆ।
ਫੇਰ ਲਿਆ ਹੁਣ ਮੈਂ ਕਿਹਾ ਝਾੜੂ ਫੇਰ ਕੇ।
ਗਾਇਸ ਜਦੋਂ ਮੰਮਾ ਨੇ ਮਹਿੰਦੀ ਲਗਾਈ ਸੀਗੀ ਨਾ, ਫਿਰ ਮੈਂ ਵੀ ਅੱਜ ਲਾ ਲਈ। ਮੈਂ ਇਹਨੂੰ ਲਾਉਣ ਦੀ ਕੋਸ਼ਿਸ਼ ਕਰ ਰਹੀ, ਪਰ ਲਿੱਚ ਜਿਹੀ ਜੈਸੇ ਤੋਂ ਚਿਪਕ ਗਈ ਹੈ ਪੂਰੀ। ਹੁਣ ਮੰਮਾ ਫੇਰਦੇ ਪਏ ਆ ਝਾੜੂ। ਅੱਜ ਆਈ ਸੀਗੀ ਪਾਪਾ ਨੇ ਭਾਜੀ ਦੀ ਡਿਊਟੀ। ਇਹ ਇਹਦਾ ਨਾ ਪੇੜਾ ਖਾ ਲਏ, ਇਹ ਗਾ ਇਹਦਾ ਨਾ ਪੇੜਾ ਖਾ ਲਏ, ਤੇ ਭਾਜੀ ਗੱਭੇ ਬੈਠੇ ਆ, ਹਨਾ ਭਾਜੀ? ਭਾਜੀ ਦੀ
ਤੇਰਾ ਕਹਿਣਾ ਮੰਨਦੀਆਂ ਵਾ? ਨਹੀਂ। ਤੇ ਤੈਨੂੰ ਚੱਕ ਦਿੱਤਾ ਉਹਨਾਂ ਨੇ।
ਰੋਮ ਰੋਮ।
ਸਾਰੇ ਸਵੇਰੇ ਸਵੇਰੇ ਕਰਦੇ ਆ ਸਾਰੇ ਜਣੇ ਆਪਣਾ ਆਪਣਾ।
ਇੱਧਰ ਮੰਮਾ ਨੇ ਵੀ ਝਾੜੂ ਫੇਰ ਲਿਆ ਆ।
ਪਾਪਾ ਪੱਠੇ ਪਾਉਂਦੇ ਪਏ ਆ।
ਪਾਪਾ ਪੱਠੇ ਇੱਥੇ ਪਾ ਕੇ ਜਾਂਦੇ ਪਏ ਆ।
ਮੈਂ ਹੁਣ ਆਹ ਸਾਰਾ ਸੁੰਬਰਨਾ ਗੋਹਾ ਤੇ ਪਾਪਾ ਨੇ ਲੈ ਕੇ ਜਾਣੀ ਰੇਹੜੀ ਭਰ ਕੇ। ਮੀਂਹ ਪਿਆ ਕਰਕੇ ਗਿੱਲਾ ਸਾਰਾ ਹੋ ਗਿਆ। ਸਾਰੇ ਹੱਥ ਝਾੜੂ ਆ ਗਿਆ, ਵਿਹੜਾ ਸੁੰਬਰ ਹੋ ਗਿਆ ਸਾਰਾ।
ਹੁਣ ਮੰਮਾ ਜੀ ਨੇ ਬਣਾਇਆ ਮੇਰੇ ਲਈ ਪਰੌਂਠਾ।
ਇੱਕ ਵਿੱਚ ਪਾਤਾ।
ਹੁਣ ਨਵਾਂ ਪਾਤਾ।
ਖਾ ਲਓ, ਅੱਜ ਛੁੱਟੀ ਦਾ ਦਿਨ ਹੈ।
ਗਾਇਸ ਆਦੇ ਮੰਮਾ ਨੇ ਮੇਰੇ ਲਈ ਵੀ ਪਰੌਂਠਾ ਬਣਾ ਦਿੱਤਾ, ਟੇਸਟੀ ਟੇਸਟੀ। ਇਹਦੇ ਤੇ ਮੱਖਣ ਲਾ ਰੱਖ ਲੈਣਾ। ਹੁਣ ਆਉਣਾ ਅਸਲੀ ਮਜ਼ਾ ਹੈ ਨਾ ਮੱਖਣ ਦੇ ਨਾਲ।
ਖਾ ਲਓ, ਖਾ ਲਓ, ਅੱਜ ਛੁੱਟੀ ਹੈ। ਮੈਂ ਕਿਹਾ ਚਲੋ ਚਲੋ।
ਨਾਲ ਦਹੀਂ ਵੀ ਖਾਵਾਂਗੇ।
ਦਹੀਂ ਵੀ ਪਾ ਲਓ।
ਹਾਂਜੀ।
ਆਹ ਸਾਡੀ ਮੱਝ ਦਾ ਸਿੰਗ ਖੁੱਭਾ ਹੈ ਵਿੱਚ ਹੀ ਸਿਰ ਦੇ ਆ ਤੇ ਹੁਣ ਲੱਗੇ ਉਹਨੂੰ ਕੱਟਣ। ਜਾਂ ਹੋਰ ਵੱਡਾ ਹੋਈ ਕੇ ਵਿੱਚ ਹੀ ਵੜ ਜਾਣਾ ਇਹਨੇ ਦਿਮਾਗ ਦੇ। ਡਰਦੀ ਆ। ਖੜ ਜਾ, ਖੜ ਜਾ। ਇੰਨਾ ਕਟਾ ਲਿਆ ਇਹਨੇ, ਥੋੜ੍ਹਾ ਜਿਹਾ ਰਹਿ ਗਿਆ।
ਕੰਬੀ ਜਾਂਦੀ ਆ। ਇੰਨਾ ਵੜਤਾ ਆ ਅੰਦਰੋਂ, ਆ ਦੇ ਹਿੱਲਣ ਵੀ ਲੱਗ ਪਿਆ। ਦੇਖੋ ਕਿੰਨਾ ਵਿੱਚ ਖੁੱਭਾ ਆ। ਤੇ ਆਹ ਦੇਖੋ, ਤੇ ਆਹ ਦੇਖੋ, ਨਾਲ ਹੀ ਲੱਗਾ ਪੂਰਾ ਮਾਸ ਵਿੱਚ ਤੱਕਦਾ। ਬਲੇਡ ਨਾਲ ਕੱਟਦੇ ਪਏ ਆ, ਨਹੀਂ ਤਾਂ ਵਿੱਚ ਵੜ ਕੇ ਬਹੁਤ ਔਖਾ ਹੋਣਾ। ਖੜ ਜਾ। ਵਿੱਚ ਵਿੱਚ ਖੜੀ ਜਾਂਦੀ, ਵਿੱਚ ਵਿੱਚ ਟੱਪੀ ਜਾਂਦੀ ਆ। ਦਿਮਾਗ ਤੇ ਜ਼ੋਰ ਪੈਂਦਾ, ਗੁੱਸਾ ਆਉਂਦਾ ਜਾਨਵਰ ਨੂੰ। ਆਹ ਗੁੱਸੇ ਨੇ ਖੁਰਲੀ ਢਾਹ ਤੀ ਪੂਰੀ। ਬਾਕੀ ਆਰਾਮ ਨਾਲ ਬੈਠੇ ਆ ਅੱਧੇ, ਅੱਧੇ ਖੜੇ ਆ। ਕੱਟਣ ਦਿੰਦੀ ਚੰਗੀ ਤਰ੍ਹਾਂ। ਵੜਤਾ ਰੱਸਾ ਲੈਂਦੀਆਂ। ਆਈ ਬੁੱਟਾ ਚੱਕ ਮੂੰਹ ਲੱਗ ਪਏ ਥੱਲੇ ਆ ਦੇ। ਇੰਨਾ ਕੁ ਤੋੜਾ ਆ ਤੇ ਇੰਨਾ ਮੋਟਾ। ਹੁਣ ਸਹੀ ਆ, ਖੁਸ਼ ਆ।
ਆਟਾ।
ਗਾਇਸ, ਅੱਜ ਹੈਗਾ ਆ ਥਰਸਡੇ, ਅੱਜ ਸੀਗੀ ਸਾਨੂੰ ਹੌਲੀਡੇ। ਅੱਜ ਮੰਮਾ ਜੀ ਬਣਾਉਣ ਲੱਗੇ ਆ ਮਟਰੀ ਆਟੇ ਦੀ, ਹਨਾ ਮੰਮਾ ਜੀ?
ਆਟੇ ਦੇ ਵਿੱਚ ਥੋੜ੍ਹੀ ਜਿਹੀ ਸੂਜੀ ਪਾ ਲਈ, 3-4 ਚਮਚੇ।
ਹਾਂਜੀ।
ਥੋੜ੍ਹੀ ਜਿਹੀ ਪਾ ਲਈ ਜਵੈਣ।
ਜਵੈਣ।
ਫਿਰ ਪਾ ਲਿਆ ਲੂਣ, ਥੋੜ੍ਹਾ ਹੀ ਪਾਉਣਾ ਹੈ, ਜ਼ਿਆਦਾ ਵੀ ਹੋ ਜਾਂਦਾ।
ਚੰਗੀ ਤਰ੍ਹਾਂ ਮਿਕਸ ਕਰਨਾ ਇਹਨੂੰ।
ਐਨ ਫਿਰ ਥੋੜ੍ਹਾ ਜਿਹਾ ਫਿਰ ਪਾ ਲੈਣਾ ਦੇਸੀ ਘੀ, ਬਹੁਤਾ ਨਹੀਂ।
ਥੋੜ੍ਹਾ ਜਿਹਾ ਸਵਾਦ ਅਨੁਸਾਰ।
ਆਹ ਏਦਾਂ ਐਨ ਸਾਰਾ ਮਿਕਸ ਹੋ ਗਿਆ। ਫਿਰ ਇਹਨੂੰ ਏਦਾਂ ਪੇੜਾ ਜਿਹਾ ਕਰਕੇ ਦੇਖ ਲੈਣਾ ਇਹਦੀ, ਵੀ ਮੁੱਠ ਬਣਦੀ ਆ ਇਹਦੀ, ਏਦਾਂ ਟੁੱਟਦਾ ਹੋਵੇ। ਤੇ ਸਾਡਾ ਸਾਰਾ ਮਿਕਸ ਹੋ ਗਿਆ ਹੈ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਗੁੰਨ੍ਹਣਾ ਹੈ।
ਜਿੱਦਾਂ ਆਟੇ ਨੂੰ।
ਹਾਂ, ਬਹੁਤਾ ਨਹੀਂ ਪਾਣੀ ਪਾਉਣਾ, ਕਰੜਾ ਹੀ ਐਨ ਰੱਖਣਾ ਹੈ। ਆ ਇਸ ਤਰ੍ਹਾਂ ਡੋ ਜਿਹਾ ਤਿਆਰ ਹੋ ਗਿਆ ਇਹਦੇ। ਇਹਦੇ ਹੁਣ ਹੱਥ ਨੂੰ ਤੇਲ ਲਾ ਕੇ ਇਹਦੇ ਪੇੜੇ ਜਿਹੇ ਕਰ ਲੈਣੇ ਆ।
ਐਨ ਪੇੜਾ ਚੱਕ ਕੇ ਇਹਨੂੰ ਵੇਲ ਲੈਣਾ, ਘੀ ਲਾ ਲਿਓ ਚਾਹੇ ਤੇਲ ਲਾ ਕੇ। ਐਨ ਪੂਰਾ ਕਰਨਾ। ਆਹ ਦੇ ਪਾ ਦਿੱਤੀਆਂ, ਆਪ ਹੀ ਇਹ ਇਕੱਠੀਆਂ ਜਿੱਦਾਂ ਹੁਣ ਤਾਂ ਹੋਈਆਂ ਆ, ਇਹ ਕੱਲੀਆਂ ਕੱਲੀਆਂ ਹੋ ਜਾਣੀਆਂ।
ਸ਼ੇਪਸ ਕੱਟਤੀਆਂ ਸੀਗੀਆਂ।
ਪਹਿਲਾਂ ਮਾੜਾ ਜਿਹਾ ਸੇਕ ਲੱਗ ਲੈਣ ਦੇਣਾ, ਫਿਰ ਕੱਲੀਆਂ ਕੱਲੀਆਂ ਹੋ ਜਾਣੀਆਂ। ਆਹ ਦੇ ਥੋੜ੍ਹੀਆਂ ਵੱਡੀਆਂ ਰਹਿ ਗਈਆਂ। ਆਹ ਦੇ ਫਿਰ ਇੱਦਾਂ ਆਪ ਹੀ ਕੱਲੀਆਂ ਕੱਲੀਆਂ ਹੋ ਜਾਣੀਆਂ। ਗੋਲਡਨ ਬਰਾਊਨ ਕਰ ਲੈਣਾ। ਆਹ ਦੇ ਫਿਰ ਇੱਦਾਂ ਗੋਲਡਨ ਬਰਾਊਨ ਹੋਣ ਤੱਕ। ਥੋੜ੍ਹੀ ਜਿਹੀ ਵਿੱਚ ਸੂਜੀ ਪਾਈ, ਉਹਦੇ ਨਾਲ ਕੁਰਕਰੀਆਂ ਜਿਹੀਆਂ ਹੋ ਜਾਣੀਆਂ, ਕਿਉਂਕਿ ਮੈਦਾ ਨਹੀਂ ਵਿੱਚ ਪਾਇਆ ਸੀ, ਇਕੱਲੇ ਆਟੇ ਤੇ ਸੂਜੀ ਦੀਆਂ। ਐਨ ਪੱਕ ਲੈਣ ਦਿਓ, ਫੇਰ ਕੱਢਣੀਆਂ। ਐਨ ਚੰਗੀ ਤਰ੍ਹਾਂ ਫਰਾਈ ਹੋ ਚੱਲੀਆਂ। ਆਹ ਦੇਖੋ ਜੀ, ਕਿੰਨੇ ਸੋਹਣੇ ਲੱਗਦੇ। ਇਸ ਤਰ੍ਹਾਂ ਕੱਢ ਲੈਣੀਆਂ, ਹੁਣ ਨਿਚੋੜ ਲੈਣੀਆਂ। ਤੇਲ ਇਹਦਾ ਨਿਚੜ ਜਾਊਗਾ। ਆਹ ਪਾ ਤਾ। ਇਹ ਜੇ ਇਕੱਠੀਆਂ ਵੀ ਹੋਈਆਂ, ਵਿੱਚ ਜਾ ਕੇ ਆਪੇ ਕੱਲੀਆਂ ਕੱਲੀਆਂ ਹੋ ਜਾਣੀਆਂ। ਇਹਨਾਂ ਹੱਥ ਦਾ ਛਿੱਟਾ ਜਿਹਾ ਬਚਾ ਕੇ ਰੱਖਣਾ। ਜਿਹੜੀਆਂ ਅਸੀਂ ਕੱਟੀਆਂ ਸੀ, ਸਾਰੀਆਂ ਵਿੱਚ ਪਾ ਦਿੱਤੀਆਂ।
ਆ ਬਣ ਗਈਆਂ।
ਬਾਕੀ ਬਣਦੀਆਂ ਪਈਆਂ। ਉਹ ਥੋੜ੍ਹੇ ਲੰਬੀ ਸ਼ੇਪ ਦੀਆਂ ਕੱਟੀਆਂ ਸੀ, ਇਹ ਛੋਟੀ ਦੀਆਂ। ਆਪ ਹੀ ਕੱਲੀਆਂ ਕੱਲੀਆਂ ਹੋ ਜਾਣੀਆਂ। ਇਸ ਤਰ੍ਹਾਂ ਅਸੀਂ ਫਰਾਈ ਕਰ ਲੈਣੀਆਂ ਤੇ ਸਾਡੀਆਂ ਮਟਰੀ ਬਣ ਕੇ ਤਿਆਰ। ਕਣਕ ਦੇ ਆਟੇ ਦੀ ਬਣਾਈਆਂ ਥੋੜ੍ਹੀਆਂ ਜਿਹੀਆਂ, ਮੈਂ ਕਿਹਾ ਟਰਾਈ ਕਰ ਲੈਂਦੇ ਹਾਂ ਬੱਚਿਆਂ ਲਈ। ਆਹ ਕੱਲੀਆਂ ਕੱਲੀਆਂ ਹੋ ਗਈਆਂ, ਇਕੱਠੀਆਂ ਨਹੀਂ, ਜੁੜੀਆਂ ਨਹੀਂ, ਜਿੱਦਾਂ ਕਹਿ ਦਈਏ।
وچ جدوں آٹا گنھن لگے اسیں وچ تھوڑا جیہا چاہے تیل یا ریفائنڈ یا گھی پا لینا۔ میں تاں وچ گھی پا لیا سی تھوڑا۔ ایہہ گولڈن براؤن ہون تک اسیں دوجا کرنا۔ بہتیاں وی نہیں فیر زیادہ ہی راڑھنیاں، فیر بلیک بلیک جیہیاں ہو جاندیاں۔ اس طرح دا کلر ایہدا آ گیا، دیکھو بنائیاں۔ گولڈن براؤن ہونا چاہیدا بس۔ ٹھنڈا موسم سی مینہ والا، نمکین ਚਾਹ ਦੇ ਨਾਲ کچھ اسیں کہیا بنا دئیے نیانیاں نوں۔ آہ دیکھو، آہ ساڈیاں ہو گئیاں دوجی وار دیاں۔ آہ دے ایہدا تیل ਸਾਰਾ وچوں کڈھ کے۔ تھوڑی جیہی وچ سوجی پائی، اوہدے نال کرکریاں جیہیاں ہو گئیاں۔ اک رہندا سی پیڑا، اوہ اس طرح دے بیل لیا پورے چکلے دے اتے۔ تے اوہنوں آودے کرد نال میرے توں سیٹ نہیں آیا، میں فیر کٹر نال، پیزا کٹر ਦੇ ਨਾਲ ایداں کٹ لینا ایہنوں بریک بریک۔ کرد ਦੇ ਨਾਲ تھوڑا دوجا ہو جاندا میرے توں، وچوں رہی جاندا سیگا، نالے کرد نوں تھوڑے دندے جیہے سیگے فیر۔ اس طرح عین کٹ کے فیر ایہناں دی چاہے جیہڑی مرضی شیپس دے دیو تسیں، اسیں تاں تکونی جیہی دے دتی آ۔ اس طرح دے شیپاں کٹ کے ਤਿਆਰ ہو جانیاں آ۔ تھلے ماڑا جیہا جدوں چکلے ਨੂੰ اسیں تیل یا گھی لایا ہونا تاں کرد ਦੇ ਨਾਲ ਫਸਾ ਫਸਾ ਕੇ کڈھی جانیاں آ۔ چاہے آودے اس طرح دے ایداں دا کٹ کے کرد ਦੇ ਨਾਲ کڈھی جانیاں۔ کرد دا نیچے پا لینا چکلے دے۔ اس طرح بچیاں لئی مٹری گھرے ہی تیار کر لینی آ اسیں۔ گائز، تسیں وی آ کے کھا لو جیہنے کھانی آ۔
فیسٹیولز تے وی تیار کر سکدے آں۔
آپ ہی ایہہ کلیاں کلیاں ہو جاندیاں جداں، اکٹھیاں نہیں ہوندیاں۔ اوہ جیہڑا ماڑا جیہا بچیا، اوہدی آپاں مٹھی جیہی بنا دیواں گے تہانوں، ہے نا۔ مٹری ساڈی تیار آ۔ جیہڑا اوہ آلا دوالا سائیڈاں دا نہیں بچ جاندا، اوہدی اسیں آہ مٹری جیہی بنا لئی، جیہڑی چاہ ਦੇ ਨਾਲ نہیں کھائی دی، اوہ چار کو پیڑے اوہدے کر لئے۔ ایہدے وچ تاں گول کر کے وچ فورک ਦੇ ਨਾਲ، کانٹے ਦੇ ਨਾਲ دوجا کر لینا، ماڑے جیہے نشان پا لینے، نہیں تاں فیر پوریاں وانگ پھل جانیاں۔ ہن اسیں وی دیکھیے، فرسٹ ٹائم ٹرائی کرن لگے آں، کداں دیاں بندیاں۔ جیہڑی مٹری جیہی کی کہندے ہوندے ایہنوں، مینوں ہن پتا نہیں۔ اک تاں مٹھیاں ہوندیاں میدے والیاں۔
ਇਹ ਫੁੱਲਣੀਆਂ ਨਹੀਂ ਚਾਹੀਦੀਆਂ ਜਿੱਦਾਂ। ਇਹਨੂੰ ਇਸ ਤਰ੍ਹਾਂ ਕਰ ਲੈਣਾ, ਕੱਢ ਲੈਣਾ। ਗੈਸ ਬੰਦ ਕਰ ਦਈਏ। ਜੇ ਅਸੀਂ ਉੱਦਾਂ ਹੀ ਵਿੱਚ ਨਾ ਫੋਕ ਦੇ ਨਾਲ ਹੋਲ ਜਿਹਾ ਕਰੀਏ ਤਾਂ ਫੇਰ ਮੱਠੀਆਂ ਪੂਰੀਆਂ ਵਾਂਗ ਫੁੱਲ ਜਾਂਦੀਆਂ ਆ। ਇਹਨੂੰ ਕੀ ਚਾਟ ਮਸਾਲਾ ਪਾ ਕੇ ਚਾਹੇ ਉੱਦਾਂ ਹੀ ਚਾਹ ਦੇ ਨਾਲ ਖਾ ਲਓ। ਆਹ ਦਿਖਾਲਦੀ ਹਾਂ ਗਾਇਸ ਤੁਹਾਨੂੰ ਅਸੀਂ, ਆਹ ਦੇਖੋ ਤਿਆਰ ਕੀਤਾ ਅੱਜ ਕਿੰਨਾ। ਦੇਖੋ, ਦੇਖੋ, ਮਟਰੀ ਗਰਮ ਆ ਜੀ। ਆਹ ਦੇ, ਤੁਹਾਨੂੰ ਆਵਾਜ਼ ਵੀ ਆਉਂਦੀ ਹੋਊਗੀ ਇਹਦੇ ਟੁੱਟਦੇ। ਐਂ ਬੱਚਿਆਂ ਨੇ ਤਾਂ ਵਿੱਚੋਂ ਖਾ ਵੀ ਲਈਆਂ। ਆ ਵੀ ਜਿੱਦਾਂ ਗਰਮ ਬੜੀ ਆ, ਇਹਨੂੰ ਵੀ ਇੱਦਾਂ ਕਰਕੇ ਟੁੱਟ ਜਾਣੀ ਹੈ। ਐਨ ਕੁਰਕਰੀਆਂ ਜਿਹੀਆਂ ਬਣ ਗਈਆਂ। ਐਨੀਆਂ ਕੁ ਤਿਆਰ ਕੀਤੀਆਂ ਸੀ, ਬਹੁਤ ਜ਼ਿਆਦਾ ਨਹੀਂ, ਕਿਉਂਕਿ ਇਹ ਚੈੱਕ ਕਰ ਲਓ ਤੁਸੀਂ।
ਗਾਇਸ, ਜਿਹੜੀ ਅੱਜ ਮੰਮਾ ਨੇ ਬਣਾਈਆਂ ਸੀਗੀਆਂ ਮਟਰੀ, ਐਂਡ ਗਾਇਸ, ਮੈਨੂੰ ਇਹ ਨਹੀਂ ਪਤਾ ਗੋਲ ਗੋਲ ਕੇ ਜਿਹੜੀ ਚਾਹ ਨਾਲ ਖਾਈ ਦੀਆਂ ਮੱਠੀਆਂ ਹੈ ਨਾ।
ਮੱਠੀਆਂ ਜਿਹੀਆਂ ਦੋ ਬਚਦੇ ਸੀ ਉਹ ਪੇੜੇ ਜਿਹੇ ਦੇ ਆਲੇ ਦੁਆਲੇ, ਮੈਂ ਕਿਹਾ ਇਹ ਬਣਾ ਦਾਂਗੇ।
ਮੱਠੀਆਂ, ਮਟਰੀ ਨਾਲ ਗਰਮ ਗਰਮ ਚਾਹ ਖਾਵਾਂਗੇ।
ਗਰਮ ਗਰਮ ਚਾਹ ਪੀਵਾਂਗੇ।
ਠੰਡਾ ਮੌਸਮ।
ਮੱਠੀਆਂ ਮਟਰੀ ਖਾਵਾਂਗੇ। ਚਲੋ। ਬਹੁਤ ਸਵਾਦ ਮੰਮਾ ਜੀ।
Thank you. Thank you.
Thank you.
Guys, ਤੁਸੀਂ ਸਾਨੂੰ ਜ਼ਰੂਰ ਕਮੈਂਟ ਵਿੱਚ ਲਿਖ ਕੇ ਦੱਸਿਓ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ। ਅੱਜ ਲਈ ਬਸ ਇੰਨਾ, ਤੁਹਾਨੂੰ ਮਿਲਾਂਗੇ ਆਪਾਂ ਨੈਕਸਟ ਵਲੌਗ ਵਿੱਚ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਏ।